ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਕਿ ਬੱਚੇ ਮੱਥਾ ਟੇਕ ਕੇ ਸਕੂਲ ਪੜਨ ਜਾ ਰਹੇ ਨੇ, ਇਹ ਤਸਵੀਰਾਂ ਪਠਾਨਕੋਟ ਦੇ ਸਰਕਾਰੀ ਸਕੂਲ ਦੀਆਂ ਨੇ, ਜੋ ਕਿ ਨਿੱਜੀ ਸਕੂਲਾਂ ਨੂੰ ਵੀ ਮਾਤ ਪਾਉਂਦਾ ਹੈ। ਅੱਜ ਸਿੱਖਿਆ ਦੇ ਖੇਤਰ ਵਿੱਚ ਆਪਣੇ ਬੱਚਿਆਂ ਨੂੰ ਅੱਗੇ ਵਧਾਉਣ ਦੇ ਲਈ ਜਿੱਥੇ ਮਾਤਾ-ਪਿਤਾ ਮਹਿੰਗੇ ਸਕੂਲਾਂ ਦੇ ਵਿੱਚ ਪਾ ਰਹੇ ਨੇ ਅਤੇ ਉਹਨਾਂ ਸਕੂਲਾਂ ਦੇ ਖਰਚੇ ਵੀ ਇੰਨੇ ਜ਼ਿਆਦਾ ਨੇ ਕਿ ਬਹੁਤ ਸਾਰੇ ਮਾਪੇ ਉਹਨਾਂ ਨੂੰ ਅਫੋਰਡ ਵੀ ਨਹੀਂ ਕਰ ਪਾਉਂਦੇ। ਬੱਚਿਆਂ ਨੂੰ ਚੰਗੀ ਸਿੱਖਿਆ ਸਹੂਲਤ ਦੇਣ ਦੇ ਲਈ ਪਠਾਨਕੋਟ ਦੇ ਵਿੱਚ ਇੱਥੋਂ ਦੇ ਸੀਨੀਅਰ ਸੈਕੰਡਰੀ ਸਕੂਲ ਹੀ ਨਿੱਜੀ ਸਕੂਲਾਂ ਨੂੰ ਮਾਤ ਪਾ ਰਿਹਾ ਹੈ। ਪਠਾਨਕੋਟ ਦੇ ਦੁਖਲੀਆਣਾ ਸੀਨੀਅਰ ਸੈਕੰਡਰੀ ਸਕੂਲ ਦੇ ਹਰ ਸਾਲ ਨਤੀਜੇ ਸ਼ਾਨਦਾਰ ਆਉਂਦੇ ਨੇ ਤੇ ਕਈ ਬੱਚਿਆਂ ਨੂੰ ਇੱਥੋਂ ਸਕਾਲਰਸ਼ਿਪ ਵੀ ਮਿਲ ਚੁੱਕੀ ਹੈ ਤੇ ਕਈ ਬੱਚੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਵੀ ਜਾ ਚੁੱਕੇ ਨੇ। ਸਕੂਲ ਨੂੰ ਲੈ ਕੇ ਜਦੋਂ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਪੜ੍ਹਾਉਣ ਵਾਲੇ ਸਾਰੇ ਹੀ ਅਧਿਆਪਕ ਬਹੁਤ ਵਧੀਆ ਨੇ ਤੇ ਸਾਨੂੰ ਸੁਚੱਜੇ ਢੰਗ ਨਾਲ ਪੜ੍ਹਾਉਂਦੇ ਨੇ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਜਿੱਥੇ ਟੀਚਰ ਬੱਚਿਆਂ ਤੇ ਧਿਆਨ ਨਹੀਂ ਦਿੰਦੇ, ਪਰ ਸਾਡੇ ਅਧਿਆਪਕ ਅਜਿਹੇ ਨਹੀਂ ਗੇ, ਉਹ ਸਾਨੂੰ ਹਰ ਟਿਪਸ ਦਿੰਦੇ ਨੇ ਤਾਂ ਜੋ ਅਸੀਂ ਸੁਚੇਰੇ ਢੰਗ ਨਾਲ ਪੜ੍ਹਾਈ ਕਰਕੇ ਅੱਗੇ ਵਧ ਸਕੀਏ।
हमारे स्कूल में बहुत ही अच्छी पढ़ाई चल रही है और हमारे स्कूल के जो स्टाफ मेंबर्स हैं, वो बहुत ही अच्छे हैं। हमारी हर काम में हमारी मदद करते हैं और पढ़ाई के साथ साथ ये हमें एक्टिविटीज़ के बारे में बताते हैं और हमारी एक्टिविटीज़ में मदद करते हैं और ये हमें हर काम के लिए गाइड करते हैं ताकि हमें आगे जाके जो है अच्छी लाइन मिले और हम अपने भविष्य को साकार कर सकें। धन्यवाद।
हमारे जो स्टाफ है वो बहुत ही अच्छे हैं और हमें बहुत ही अच्छी तरह हमारी लाइफ में सफल होने के लिए हमें गाइड करते हैं और पढ़ाई के बारे में भी हमें बहुत कुछ बताते हैं।
क्या क्या बताते हैं स्कूल में?
हमारे स्कूल में हमें एक्टिविटीज़ के बारे में, पढ़ाई के बारे में और हमारे भविष्य के लिए बहुत ही गाइड करते हैं हमें।
ਦੂਜੇ ਪਾਸੇ ਸਕੂਲ ਨੂੰ ਬਿਹਤਰ ਬਣਾਉਣ ਵਾਲੇ ਅਧਿਆਪਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਸਾਡਾ ਸਾਰਾ ਹੀ ਸਟਾਫ ਮਿਹਨਤੀ ਹੈ ਤੇ ਹਰ ਵੇਲੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਨਵੀਂ-ਨਵੀਆਂ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ। ਉਹਨਾਂ ਨੇ ਦੱਸਿਆ ਕਿ ਦੁਖਲੀਆਣਾ ਸੀਨੀਅਰ ਸੈਕੰਡਰੀ ਸਕੂਲ ਆਪਣੇ ਨਾਮ ਤੋਂ ਬਿਲਕੁਲ ਉਲਟ ਹਰ ਵੇਲੇ ਖੁਸ਼ੀਆਂ ਦੀਆਂ ਖਬਰਾਂ ਲਿਆਉਂਦਾ ਹੈ ਤੇ ਇੱਥੇ ਹਰ ਸਾਲ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਹੈ ਅਤੇ ਕਈ ਬੱਚੇ ਮੈਰੀਟੋਰੀਅਸ ਸਕੂਲਾਂ 'ਚ ਵੀ ਜਾ ਚੁੱਕੇ ਨੇ। ਇਸ ਬਾਰੇ ਦੱਸਦਿਆਂ ਇੱਥੋਂ ਦੇ ਅਧਿਆਪਕਾਂ ਨੇ ਤੇ ਪ੍ਰਿੰਸੀਪਲ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਹੀਂ, ਵੈਸੇ ਮੈਨੂੰ ਸਾਲ ਹੀ ਹੋਇਆ, ਪਹਿਲਾਂ ਮੈਂ ਜਲੰਧਰ ਸੀਗੀ ਤੇ ਸਕੂਲ ਕਾਫੀ ਅੱਛਾ, ਬਸ ਥੋੜ੍ਹੀ ਆਉਣ ਜਾਣ 'ਚ ਮੁਸ਼ਕਿਲ ਹੁੰਦੀ ਹੈ ਤੇ ਇਸ ਕਰਕੇ ਬਦਲੀ ਬਾਰੇ ਤੇ ਹਜੇ ਨਹੀਂ ਸੋਚਿਆ ਫਿਲਹਾਲ। ਸਾਡੇ ਇੱਥੇ ਅਸੀਂ ਪਿਛੜੇ ਇਲਾਕੇ ਸਾਡਾ ਸਕੂਲ ਹੈ, ਪਰ ਟੀਚਰ ਬੜੇ ਵਧੀਆ, ਸਟਾਫ ਦੀ ਕਮੀ ਨਹੀਂ ਹੈ ਤੇ ਸਾਰੇ ਬੜੀ ਮਿਹਨਤ ਕਰਵਾਉਂਦੇ ਆ। ਸਾਡੇ ਲਾਸਟ ਈਅਰ 15 ਬੱਚੇ ਮੈਰੀਟੋਰੀਅਸ ਵਿੱਚ ਸਿਲੈਕਟ ਹੋਏ ਆ ਤੇ ਸਾਡੇ ਸਕੂਲ ਦੇ ਹੈਡਮਾਸਟਰ ਬੜੇ ਵਧੀਆ ਤੇ ਅਸੀਂ ਸਾਰੇ ਬੜੀ ਮਿਹਨਤ ਨਾਲ ਪੜ੍ਹਾਉਂਦੇ ਹਾਂ।
ਆਪਾਂ ਸਰ ਇਹੀ ਕਹਿਣਾ ਚਾਹੁੰਦੇ ਹਾਂ ਸਕੂਲ ਬਾਰੇ, ਇੱਥੇ ਦੇ ਜਿਹੜੇ ਟੀਚਰਸ ਸਾਹਿਬਾਨ ਨੇ ਬਹੁਤ ਮਿਹਨਤੀ ਨੇ ਤੇ ਆਪਾਂ ਇਹਨਾਂ ਦੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਹਾਂ, ਜੋ ਕਿ ਇਹ ਆਪਣੇ ਤੌਰ ਤੇ ਕਾਫੀ ਹੈਲਪ ਕਰਦੇ ਨੇ ਬੱਚਿਆਂ ਦੀ ਤੇ ਆਪਾਂ ਵੀ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਤੇ ਆਪਾਂ ਵੀ ਇਹਨਾਂ ਦੇ ਨਾਲ ਕਾਫੀ ਹੈਲਪ ਕਰਦੇ ਹਾਂ ਜਿੰਨੀ ਸਾਡੇ ਕੋਲ ਹੋ ਸਕੇ। ਤੇ ਬਾਕੀ ਇੱਥੇ ਦੇ ਬੱਚੇ ਬਹੁਤ ਜ਼ਿਆਦਾ ਮਿਹਨਤੀ ਨੇ, ਹਰ ਸਾਲ ਬੱਚੇ ਬਹੁਤ ਵਧੀਆ ਰਿਜ਼ਲਟ ਦਿੰਦੇ ਨੇ, ਜਿਸ ਕਰਕੇ ਬੱਚੇ ਅੱਗੇ ਕਾਫੀ ਦੂਰ ਤੱਕ ਜਾ ਰਹੇ ਨੇ। ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਜਿੰਨੇ ਵੀ ਹੋ ਸਕਣ ਸਕੂਲ ਵਿੱਚ ਆਉਣ, ਕਿਉਂਕਿ ਸਰਕਾਰੀ ਸਕੂਲ ਸਮਾਰਟ ਸਕੂਲ ਬਣ ਗਏ ਨੇ। ਜਿੱਦਾਂ ਆਪਾਂ ਦੇਖਿਆ ਇੱਥੇ ਆ ਕੇ ਹਰ ਸਾਲ ਆਉਂਦੇ ਹਾਂ, ਬਹੁਤ ਵਧੀਆ ਸਕੂਲ ਨੇ, ਬਹੁਤ ਵਧੀਆ ਟੀਚਰ ਨੇ, ਬੱਚੇ ਵੀ ਬਹੁਤ ਮਿਹਨਤੀ ਨੇ ਤੇ ਟੀਚਰ ਵੀ ਬਹੁਤ ਵਧੀਆ ਪੜ੍ਹਾਉਂਦੇ ਨੇ।
ਪੜ੍ਹਾਈ ਨੂੰ ਲੈ ਕੇ ਸਾਡਾ ਸਟਾਫ ਜਿਹੜਾ ਬਹੁਤ ਹੀ ਐਕਸਪੀਰੀਅੰਸ ਸਟਾਫ ਹੈ ਔਰ ਬਹੁਤ ਜ਼ਿਆਦਾ ਮਿਹਨਤੀ ਸਟਾਫ ਹੈ ਔਰ ਇਸ ਵਾਸਤੇ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗਾ, ਆਪਣੇ ਸਿੱਖਿਆ ਵਿਭਾਗ ਦਾ, ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਿਹਨਤੀ ਸਟਾਫ ਇੱਥੇ ਪ੍ਰੋਵਾਈਡ ਕੀਤਾ। ਚਾਹੇ ਸਾਡਾ ਪਛੜਾ ਏਰੀਆ ਹੈ ਇਹ ਦੁਖਨਿਆਲੀ ਸਕੂਲ, ਸਰਕਾਰੀ ਹਾਈ ਸਕੂਲ ਦੁਖਨਿਆਲੀ, ਧਾਰ 1 ਬਲਾਕ ਦੇ ਵਿੱਚ ਇੱਕ ਬਹੁਤ ਪਛੜਾ ਹੋਇਆ ਏਰੀਆ, ਪਰ ਇਸ ਵਿੱਚ ਵੀ ਸਾਨੂੰ ਜਿਹੜਾ ਸਟਾਫ ਪ੍ਰੋਵਾਈਡ ਕੀਤਾ, ਇਸ ਵਾਸਤੇ ਮੈਂ ਵਿਭਾਗ ਦਾ ਧੰਨਵਾਦ ਕਰਦਾ। ਦੇਖੋ ਸਰ, ਬੱਚਿਆਂ ਲਈ ਐਕਸਟਰਾ ਐਕਟੀਵਿਟੀਜ਼ ਦੀ ਟਾਈਮ ਟੂ ਟਾਈਮ ਸਾਨੂੰ ਵਿਭਾਗ ਦੀਆਂ ਨਿਰਦੇਸ਼ਾਂ ਦੇ ਅਨੁਸਾਰ ਵੀ ਅਸੀਂ ਕਰਦੇ ਹਾਂ ਔਰ ਉਸ ਤੋਂ ਇਲਾਵਾ ਵੀ ਅਸੀਂ ਆਪਣੇ ਸਕੂਲ ਪੱਧਰ ਤੇ ਵੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਦੇ ਹਾਂ।